ਆਉਣ ਵਾਲੀਆਂ ਸੂਬਾਈ ਚੋਣਾਂ ਤੋਂ ਸਿਰਫ ਪੰਜ ਮਹੀਨੇ ਪਹਿਲਾਂ ਜਾਰੀ ਕੀਤੇ ਗਏ ਇੱਕ ਨਵੇਂ ਪੋਲ ਤੋਂ ਪਤਾ ਲੱਗਦਾ ਹੈ ਕਿ B C N D P ਅਜੇ ਵੀ B C conservative ਤੇ B C United ਤੋਂ ਅੱਗੇ ਹੈ। B C ਵਿੱਚ ਅੱਠ ਸੌ ਬਾਲਗਾਂ ਦਾ ਪੋਲ ਰਿਸਰਚ ਕੰਪਨੀ ਦੁਆਰਾ ਦਰਸਾਉਂਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ ਹੀ ਆਪਣੀ ਵੋਟ ਦਾ ਫੈਸਲਾ ਕਰ ਲਿਆ ਹੈ, ਉਹਨਾਂ ਵਿੱਚ ਬਿਆਲੀ ਫੀਸਦੀ ਮੌਜੂਦਾ ਪਾਰਟੀ ਨੂੰ ਵੋਟ ਪਾਉਣਗੇ, ਬੱਤੀ ਫੀਸਦੀ ਕੰਜ਼ਰਵੇਟਿਵ ਨੂੰ ਵੋਟ ਪਾਉਣਗੇ। ਅਪ੍ਰੈਲ ਦੇ ਵਿੱਚ ਰਿਸਰਚ ਕੰਪਨੀ ਦੀ ਆਖਰੀ ਪੋਲਿੰਗ ਤੋਂ ਬਾਅਦ N D P ਤਿੰਨ ਅੰਕ ਹੇਠ ਹੈ, ਜਦੋਂ ਕਿ ਕੰਜ਼ਰਵੇਟਿਵ ਪੰਜ ਅੰਕ ਵੱਧ ਹੈ। ਇਸ ਦੌਰਾਨ ਮੌਜੂਦਾ ਅਧਿਕਾਰਤ ਵਿਰੋਧੀ ਧਿਰ B C United ਹੁਣ B C Greens ਨਾਲ ਤੀਜੇ ਸਥਾਨ ਤੇ ਹੈ। ਸਰਵੇਖਣ ਦੇ ਵਿੱਚ ਸ਼ਾਮਿਲ ਬਾਰਾਂ ਫੀਸਦੀ ਕੇਵਿਨ ਫਾਲਕਨ ਦੀ ਪਾਰਟੀ ਨੂੰ ਵੋਟ ਦੀ ਯੋਜਨਾ ਬਣਾ ਰਹੇ ਨੇ। ਇੱਕ ਸਾਲ ਬਾਅਦ ਅਨੁਪਾਤ ਇੱਕੀ ਪੁਆਇੰਟ ਡਿੱਗ ਗਿਆ ਹੈ। ਮਈ ਦੋ ਹਜ਼ਾਰ ਤੇਈ ਦੇ ਵਿੱਚ B C ਵਿੱਚ ਇੱਕ ਤਿਹਾਈ ਵੋਟਰ ਤੇਤੀ ਫੀਸਦੀ B C United ਦਾ ਸਮਰਥਨ ਕਰ ਰਹੇ ਸਨ। ਖੋਜ ਕੰਪਨੀ ਨੇ ਕਿਹਾ ਹੈ ਕਿ ਲੀਡਰ ਐਂਡਰਿਊ ਵਿਲਕਨਸਨ ਦੀ ਅਗਵਾਈ ਦੇ ਵਿੱਚ ਦੋ ਹਜ਼ਾਰ ਵੀਹ ਦੀਆਂ ਸੂਬਾਈ ਚੋਣਾਂ ਵਿੱਚ B C ਲਿਬਰਲਾਂ ਦਾ ਸਮਰਥਨ ਕਰਨ ਵਾਲੇ ਨਿਰਣਾਇਕ ਵੋਟਰਾਂ ਵਿੱਚੋਂ ਸਿਰਫ ਪੈਂਤੀ ਫੀਸਦੀ ਹੀ ਦੋ ਹਜ਼ਾਰ ਚੌਵੀ ਵਿੱਚ B C United ਦੇ ਨਾਲ ਰਹਿ ਰਹੇ ਨੇ। ਪੰਜ ਵਿੱਚੋਂ ਦੋ ਯਾਨੀ ਚੁਤਾਲੀ ਫੀਸਦੀ ਹੁਣ B C conservative ਦੀ ਹਮਾਇਤ ਕਰ ਰਹੇ ਨੇ, ਜਦੋਂ ਕਿ ਦਸ ਵਿੱਚੋਂ ਇੱਕ ਤੋਂ ਵੱਧ ਬਾਰਾਂ ਫੀਸਦੀ B C N D P ਲਈ ਵੋਟ ਪਾਉਣਗੇ। ਪੋਲਿੰਗ ਸੰਸਥਾ ਦਾ ਕਹਿਣਾ ਹੈ ਕਿ ਮੌਜੂਦਾ ਪ੍ਰੀਮੀਅਰ ਡੇਵਿਡ ਈਬੀ ਪ੍ਰਵਾਨਗੀ ਰੇਟਿੰਗਾਂ ਦੇ ਵਿੱਚ ਵੀ ਮੋਹਰੀ ਨੇ, ਕਿਉਂਕਿ ਸਰਵੇਖਣ ਕਰਨ ਵਾਲਿਆਂ ਵਿੱਚੋਂ ਚੁਰੰਜਾ ਫੀਸਦੀ ਨੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਸੀ। B C conservative ਆਗੂ ਜੌਨ ਰਸਟੈਡ ਸੈਂਤੀ ਫੀਸਦੀ, B C Greens ਆਗੂ ਸੋਨੀਆ ਫਸਟੈਨੋ ਪੈਂਤੀ ਫੀਸਦੀ ਤੇ B C United leader Kevin Falcon ਇਕੱਤੀ ਫੀਸਦੀ ਲਈ ਗਿਣਤੀ ਘਟ ਰਹੀ ਹੈ। B C wildfire service ਦਾ ਕਹਿਣਾ ਹੈ ਕਿ ਠੰਡੇ ਤੇ ਗਿੱਲੇ ਹਾਲਾਤ ਅਮਲੇ ਨੂੰ ਸੂਬੇ ਦੇ ਉੱਤਰ ਪੂਰਬ ਵਿੱਚ ਆਪਣੀ ਫਾਇਰ ਫਾਈਟ ਵਿੱਚ ਤਰੱਕੀ ਕਰਨ ਦੀ ਇਜਾਜ਼ਤ ਦੇ ਰਹੇ ਨੇ, ਜਿੱਥੇ ਹਜ਼ਾਰਾਂ ਲੋਕ ਦੂਜੇ ਹਫ਼ਤੇ ਲਈ ਆਪਣੇ ਘਰਾਂ ਤੋਂ ਬਾਹਰ ਰਹਿੰਦੇ ਨੇ। ਸਰਵਿਸ ਮੰਗਲਵਾਰ ਨੇ ਅਪਡੇਟ ਮੁਤਾਬਕ ਸੀਜ਼ਨੇਬਲ ਮੌਸਮ ਨੇ ਅੱਗ ਦੀ ਗਤੀਵਿਧੀ ਨੂੰ ਘਟਾ ਦਿੱਤਾ ਹੈ। ਪੂਰੇ ਹਫ਼ਤੇ ਤੱਕ ਇਹ ਜਾਰੀ ਰਹਿਣ ਦੀ ਉਮੀਦ ਹੈ, ਪਰ ਇਹ ਚੇਤਾਵਨੀ ਹੈ ਕਿ ਅਨੁਕੂਲ ਹਾਲਾਤਾਂ ਦੇ ਬਾਵਜੂਦ ਸੂਬੇ ਦਾ ਬਹੁਤ ਸਾਰਾ ਹਿੱਸਾ ਚੱਲ ਰਹੇ ਸੋਕੇ ਕਾਰਨ ਬੇਮੌਸਮੀ ਤੌਰ ਤੇ ਖੁਸ਼ਕ ਰਹਿੰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਗ ਦੇ ਬਾਲਣ ਇਗਨੀਸ਼ਨ ਦੇ ਲਈ ਬਹੁਤ ਸੰਵੇਦਨਸ਼ੀਲ ਹੁੰਦੇ ਨੇ ਤੇ ਜੰਗਲੀ ਅੱਗ ਤੇਜ਼ੀ ਨਾਲ ਫੈਲ ਸਕਦੀ ਹੈ। ਸਰਵਿਸ ਦਾ ਕਹਿਣਾ ਹੈ ਕਿ ਜ਼ਿਆਦਾਤਰ ਬਸੰਤ ਦੀਆਂ ਅੱਗਾਂ ਆਮ ਤੌਰ ਤੇ ਮੁੱਖ ਗਤੀਵਿਧੀ ਕਾਰਨ ਹੁੰਦੀਆਂ ਨੇ ਤੇ ਲੋਕਾਂ ਨੂੰ ਇਸ ਨੂੰ ਘੱਟ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕਰਨ ਲਈ ਵੀ ਕਹਿ ਰਹੇ ਨੇ। B C wildfire service dashboard ਮੁਤਾਬਕ ਸੂਬੇ ਭਰ ਦੇ ਵਿੱਚ ਇੱਕ ਸੌ ਉੱਨੀ ਸਰਗਰਮ ਜੰਗਲੀ ਅੱਗਾਂ ਹਨ, ਜਿਨ੍ਹਾਂ ਵਿੱਚ ਤੇਈ ਜਾਣੀਆਂ ਜਾਂਦੀਆਂ ਨੇ ਜਾਂ ਮਨੁੱਖੀ ਕਾਰਨ ਹੋਣ ਦਾ ਸ਼ੱਕ ਹੈ। ਗਿਆਰਾਂ ਬਿਜਲੀ ਨਾਲ ਹੋਣ ਵਾਲੀਆਂ ਨੇ। ਆਨਲਾਈਨ ਡੇਟਾ ਦਿਖਾਉਂਦਾ ਹੈ ਕਿ ਦਸ ਅੱਗਾਂ ਨੂੰ ਕੰਟਰੋਲ ਤੋਂ ਬਾਹਰ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ, ਜਿਸ ਦੇ ਵਿੱਚ ਪਾਰਕਰ ਝੀਲ ਤੇ ਪੈਟਰੀ ਕ੍ਰੀਕ ਅੱਗ ਸ਼ਾਮਿਲ ਹੈ, ਜੋ ਕਿ ਫੋਰਟ ਨੈਲਸਨ ਦੇ ਖਾਲੀ ਕੀਤੇ ਗਏ ਭਾਈਚਾਰੇ ਨੂੰ ਧਮਕੀ ਦੇ ਰਹੀਆਂ ਨੇ। B C ਦੇ ਦੂਰ ਉੱਤਰ ਪੂਰਬੀ ਕੋਨੇ ਵਿੱਚ ਸਥਿਤ ਕਸਬੇ ਤੇ ਨੇੜਲੇ ਫੋਰਟ ਨੈਲਸਨ ਫਸਟ ਨੇਸ਼ਨ ਨੂੰ ਦਸ ਮਈ ਨੂੰ ਲਗਭਗ ਸੰਤਾਲੀ ਸੌ ਲੋਕਾਂ ਨੂੰ ਬਾਹਰ ਕੱਢਿਆ ਗਿਆ ਸੀ। ਜ਼ਿਆਦਾਤਰ ਹੁਣ ਦੱਖਣ ਵੱਲ ਤਿੰਨ ਸੌ ਅੱਸੀ ਕਿਲੋਮੀਟਰ ਦੂਰ ਫੋਰਟ ਸੈਂਟ ਜੌਨ ਦੇ ਵਿੱਚ ਅੱਗ ਦੀ ਉਡੀਕ ਕਰ ਰਹੇ ਨੇ। ਉੱਤਰੀ ਰੌਕੀਜ਼ ਖੇਤਰੀ ਨਗਰਪਾਲਿਕਾ, ਜਿਸ ਦੇ ਵਿੱਚ ਫੋਰਟ ਨੈਲਸਨ ਸ਼ਾਮਿਲ ਹੈ, ਨੇ ਮੰਗਲਵਾਰ ਨੂੰ ਕਿਹਾ ਹੈ ਕਿ ਉਹ ਜ਼ਰੂਰੀ ਸੇਵਾਵਾਂ ਲਈ ਐਕਸੈਸ ਪਰਮਿਟਾਂ ਦੀ ਪ੍ਰਕਿਰਿਆ ਕਰ ਰਹੇ ਨੇ। ਮੇਅਰ ਰੌਬ ਫਰੇਜ਼ਰ ਨੇ ਕਿਹਾ ਹੈ ਕਿ ਅੱਗ ਨਾਲ ਚਾਰ ਘਰ ਤਬਾਹ ਹੋ ਗਏ ਨੇ ਤੇ ਛੇ ਹੋਰ ਸੰਪਤੀਆਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਇਸ ਬਾਰੇ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੈ ਕਿ ਛੱਡ ਕੇ ਗਏ ਲੋਕ ਕਦੋਂ ਵਾਪਸ ਆ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।